ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਬਾਈ ਜੀ, ਅੱਜ ਆਪਾਂ ਬੱਚੇ ਉਡਾਉਣ ਲੱਗੇ ਸੀਗੇ, ਦੋ ਬੱਚੇ ਆਪਣੇ ਨਵੇਂ, ਪਹਿਲੀ ਉਡਾਈ ਅੱਜ ਬੱਚਿਆਂ ਦੀ। ਤੇ ਅੱਜ ਬੱਚੇ ਉਡਾਵਾਂਗੇ, ਠੀਕ ਹੈ। ਤੇ ਦੇਖਦੇ ਆਂ ਬਈ ਕਿਹੜੇ ਉਡਾਈਏ, ਇੱਕ ਵਾਰੀ ਨਿਗਾਹ ਨੂਗਾ ਮਾਰ ਲੈਂਦੇ ਆਂ ਬੱਚਿਆਂ ਵਾਲੀ ਸਾਈਡ ਤੇ ਦੇਖਦੇ ਆਂ ਕਿਹੜੇ ਉਡਾਈਏ, ਠੀਕ ਹੈ। ਤੇ ਹਜੇ 7 ਵੱਜਣ 'ਚ ਟਾਈਮ ਰਹਿੰਦਾ ਵਾ। ਤੇ ਇੱਕ ਮਿੰਟ, ਮੈਂ ਟਾਈਮ ਦਿਖਾ ਦਾਂ। 7 ਵੱਜਣ 'ਚ ਹਜੇ ਟਾਈਮ ਰਹਿੰਦਾ, ਠੀਕ ਹੈ। ਤੇ ਅੱਜ ਆਪਾਂ ਦੋ ਬੱਚੇ ਉਡਾਵਾਂਗੇ, ਦੇਖਦੇ ਆਂ ਕਿਹੜੇ ਉਡਾਈਏ ਫਿਰ ਅੱਜ। ਚਲੋ ਨਿਗਾਹ ਨੂਗਾ ਮਾਰ ਲੈਂਦੇ ਆਂ ਹਨਾ, ਦੋ ਬੱਚੇ ਕੱਢ ਲੈਂਦੇ ਆਂ ਤੇ ਦੋ ਉਡਾਵਾਂਗੇ ਆਪਾਂ। ਇਹਨਾਂ ਚੋਂ ਦੇਖਦੇ ਆਂ ਤੇ ਕੀ ਕਿਹੜੀ ਕੱਢੀਏ। ਜਾਂ ਤਾਂ ਇੱਥੇ ਬੈਠਾ ਹੋਣਾ ਆਪਣਾ, ਇੱਕ ਆਹ ਬੈਠਾ ਹੋਣਾ ਬੱਚਾ ਜਿਹੜਾ ਉਦਣ ਸ਼ਾਮ ਪਾ ਕੇ ਉਤਰਿਆ ਸੀ ਪਹਿਲੀ ਉਡਾਈ, ਇੱਕ ਆਹ ਕੱਢ ਲਾਂਗੇ, ਇੱਕ ਉਹ ਕਾਲਾ ਚੀਨਾ ਜਿਹੜਾ ਪਿੱਛੇ ਬੈਠਾ ਹੈ ਸਾਰਿਆਂ ਤੋਂ, ਉਹ ਕੱਢ ਲਾਂਗੇ, ਠੀਕ ਹੈ। ਆਪਾਂ ਦੋ ਬੱਚੇ ਹੀ ਅੱਜ ਕੱਢਾਂਗੇ, ਦੋ ਦੋ ਕਰਕੇ ਕੱਢਾਂਗੇ, ਨਾਲੇ ਆਪਾਂ ਨੂੰ ਪਤਾ ਚੱਲ ਜੂ ਹਾਂ ਵੀ ਆਪਣੇ ਬੱਚੇ ਸਿੱਧੇ ਆਉਂਦੇ ਆ ਤੇ ਨਹੀਂ ਆਉਂਦੇ ਹਨਾ। ਹੌਲੀ ਹੌਲੀ ਸਾਰੀ ਆਪਾਂ ਨੂੰ ਪਤਾ ਚੱਲ ਜੂਗਾ, ਹੌਲੀ ਹੌਲੀ ਕੱਢਾਂਗੇ। ਨਾਲੇ ਆਪਣੇ ਮੁੰਡਿਆਂ ਨੂੰ ਹਜੇ ਛੁੱਟੀਆਂ ਹੋਈਆਂ ਵਾ ਹਨਾ, ਤੇ ਉਹ ਦੇਖ ਦੂਖ ਲੈਣਗੇ। ਤੇ ਪਹਿਲਾਂ ਆਪਾਂ ਛਤਰੀਆਂ ਲਾ ਦਈਏ, ਸੰਗਣੀਆਂ ਸੰਗਣੀ ਕਰ ਦਈਏ ਛੱਤ ਆਪਣੀ ਫਿਰ, ਤੇ ਫਿਰ ਲਾਉਣੇ ਛਤਰੀਆਂ। ਤੇ ਇਹ ਤੋਂ ਬਾਅਦ ਆਪਾਂ ਕੱਢਦੇ ਆਂ ਕਬੂਤਰਾਂ ਨੂੰ ਬਾਹਰ, ਨਾਲੇ ਉਹਨਾਂ ਨੂੰ 7 ਵੱਜ ਜਾਣਗੇ, ਠੀਕ ਹੈ। 2-3 ਮਿੰਟ ਰਹਿ ਗਏ ਆ ਤੇ ਆਪਾਂ ਛਤਰੀਆਂ ਛਤਰੀਆਂ ਲਾ ਦਈਏ ਫਿਰ, ਫਿਰ ਨਾਲੇ ਉਡਾਉਣੇ ਆਪਾਂ। ਆ ਪਿੰਜਰਾ ਵੀ ਇੱਧਰ ਲੱਗਾ ਹੋਇਆ ਵਾ, ਠੀਕ ਹੈ। ਛਤਰੀਆਂ ਲਾ ਲੈਣ ਦੋ ਫਿਰ ਮੈਨੂੰ, ਫਿਰ ਆਪਾਂ ਉਡਾਉਣੇ ਆ। ਲਓ ਬਾਈ ਜੀ, ਆਪਣੀਆਂ ਛਤਰੀਆਂ ਲੱਗ ਗਈਆਂ ਤੇ ਹੁਣ ਆਪਾਂ ਬੱਚੇ ਫੜ ਲਈਏ ਤੇ ਬੱਚਿਆਂ ਨੂੰ ਉਡਾਉਣੇ ਆ। ਤੇ ਆ ਜਾਓ ਫਿਰ ਫੜੀਏ ਬੱਚੇ, ਦੋਨੋਂ ਬੱਚੇ ਤੇ ਉਡਾਈਏ। ਦੇਖਦੇ ਆਂ ਅੱਜ ਕਿੰਨਾ ਟਾਈਮ ਉੱਡਦੇ। ਅੱਜ ਪਹਿਲੀ ਉਡਾਈ ਆ, ਠੀਕ ਹੈ ਬਾਈ ਜੀ ਇਹਨਾਂ ਦੀ। ਤੇ ਵੇਖਦੇ ਆਂ ਅੱਜ 10 ਮਿੰਟ ਉੱਡਦੇ ਆ, ਅੱਧਾ ਘੰਟਾ ਉੱਡਦੇ, ਘੰਟਾ ਉੱਡਦੇ ਹਨਾ, ਉਹ ਦੇਖਦੇ ਆਂ ਅੱਜ। ਆ ਜਾ ਬਈ ਆਪਣੇ ਸ਼ੇਰ ਬੱਗਿਆ, ਇਹਦੇ ਉਹ ਸੀ ਸੱਟ ਲੱਗ ਗਈ ਸੀ ਇਹ ਬੱਚੇ ਦੇ, ਤੇ ਜਦੋਂ ਸੱਟ ਸੂਤ ਹੋ ਗਈ, ਉਦੋਂ ਬਾਅਦ ਆਪਾਂ ਉਡਾਇਆ ਸੀ, ਬਹੁਤ ਵਧੀਆ ਉੱਡਿਆ ਸੀ ਬੱਚਾ। ਤੇ ਅੱਜ ਆਪਾਂ ਇਹਨੂੰ ਫੇਰ ਕੱਢਣ ਲੱਗੇ ਆਂ। ਤੇ ਉਹ ਬੱਚਾ ਆਪਣਾ ਉਹ ਆ ਜਿਹੜੇ ਕਬੂਤਰ ਨੇ ਪਹਿਲੇ ਦਿਨ ਹੀ ਸ਼ਾਮ ਪਾਤੀ ਸੀ ਆਪਣੇ ਨੇ, ਉਹ ਥੋੜੇ ਜਿਹੇ ਮੌਸਮ ਠੰਡੇ ਸੀਗੇ। ਤੇ ਐਤਕੀ ਦੇਖਦੇ ਕਿੰਨਾ ਕੁ ਉੱਡਦਾ। ਇੱਕ ਮਿੰਟ ਇਹਨੂੰ ਸੈੱਟ ਕਰ ਲਈਏ, ਫਿਰ ਆਪਾਂ ਬਾਹਰ ਉਡਾਉਣੇ ਜਾ ਕੇ। ਲਓ ਬਾਈ ਜੀ, ਆਹ ਦੋ ਬੱਚੇ ਉਡਾਉਣ ਲੱਗੇ ਆਪਾਂ, ਠੀਕ ਹੈ। ਇੱਕ ਵਾਰੀ ਮੈਂ ਚੱਲ ਬਾਹਰੋਂ ਵੀ ਦਿਖਾ ਦਈਏ ਆਪਾਂ ਤੇ ਇਹਨਾਂ ਨੂੰ ਉਡਾਉਣੇ ਆ। ਛਤਰੀਆਂ ਆਪਾਂ ਲਾਤੀਆਂ, ਮੈਂ ਕਿਹਾ ਚੱਲ ਜੇ ਸਿੱਧੇ ਛਤਰੀਆਂ ਤੇ ਵੀ ਜਾਂਦੇ, ਛਤਰੀਆਂ ਵੀ ਜਾ ਵੜਨ ਦੋ, ਫਿਰ ਆਪਾਂ ਉਡਾਉਣੇ ਆ, ਠੀਕ ਹੈ। ਆਪਾਂ ਇਹਨਾਂ ਨੂੰ ਓਹਲਾ ਮਾਰ ਦਈਏ ਤੇ ਬਾਬਾ ਮਿਹਰ ਕਰੇ, ਤੰਦਰੁਸਤੀ ਬਖਸ਼ੇ ਇਹਨਾਂ ਨੂੰ ਵੀ, ਤੇ ਆਪਣੇ ਸਿੱਧੇ ਆ ਜਾਣ ਛਤਰੀਆਂ ਤੇ, ਠੀਕ ਹੈ। ਚਲੋ ਬਈ ਸ਼ੇਰਾ, ਲਓ ਬਈ ਹੁਣ ਦੇਖਦੇ ਆਂ ਕੀ ਕਮਾਲ ਕਰਦੇ ਅੱਜ। ਦੋਨੇ ਉੱਡ ਗਏ ਆ, ਠੀਕ ਹੈ। ਇੱਕ ਆਹ ਫਿਰਦਾ, ਇੱਕ ਉਹ ਫਿਰਦਾ। ਬਾਕੀ ਤੁਹਾਨੂੰ ਪਤਾ ਜਿਹੜਾ ਲਾਲ ਚੀਨਾ ਉਹ ਆਪਣਾ ਆਹ ਵਾ, ਕਾਲਾ ਚੀਨਾ ਪਿੱਛੇ ਫਿਰਦਾ ਪਿਆ।
ਆਹ ਕਿਹੜਾ ਰਲ ਗਿਆ, ਗੋਲਾ ਰਲ ਗਿਆ ਤੇ ਕਿਹੜਾ ਰਲ ਗਿਆ। ਆ ਇੱਕ ਗੋਲਾ ਆ ਗਿਆ ਵਿੱਚ ਹੀ ਨਾਲ ਹੀ। ਚਲੋ ਰਲੇ ਫਿਰੂ ਹੁਣ, ਤਿੰਨੇ ਉੱਡਦੇ ਫਿਰੋ। ਤੇ ਹੁਣ ਆਪਣੇ ਆ ਗਿਆ ਦੋ ਉੱਡ ਗਏ ਆ ਤੇ ਹੁਣ ਦੇਖਦੇ ਆ ਉੱਚੇ ਜਾਂਦੇ ਆ ਤੇ ਨੀਵੇਂ ਨੀਵੇਂ ਉੱਡਦੇ, ਉਹ ਵੀ ਆਪਾਂ ਦਿਖਾਉਣੇ ਆ ਤੁਹਾਨੂੰ। ਇੱਕ ਹੀ ਆਪਾਂ ਦੂਸਰੇ ਕਬੂਤਰਾਂ ਨਾਲ ਗੇੜਾ ਗੂੜਾ ਮਾਰ ਲਈਏ ਆਪਣੇ, ਉਹ ਵੀ ਕਿੰਨਾ ਟਾਈਮ ਹੋ ਗਿਆ ਆਪਾਂ ਦਿਖਾਏ ਨਹੀਂ ਤੁਹਾਨੂੰ, ਹਨਾ। ਤੇ ਬਾਕੀ ਆ ਬੱਚੇ ਆਪਣੇ, ਤੇ ਉਧਰ ਵੀ ਨਿਗਾਹ ਨੂਗਾ ਮਰਵਾ ਦਈਏ ਤੁਹਾਡੀ ਖੁੱਡਿਆਂ ਵਾਲੀ ਸਾਈਡ। ਤੇ ਹੁਣ ਆਪਾਂ ਮਿੱਟੀ ਵੀ ਕੱਢ ਦੇਣੀ ਖੁੱਡਿਆਂ ਦੇ ਵਿੱਚੋਂ, ਜਦੋਂ ਆਪਾਂ ਉਡਾਉਣ ਲੱਗ ਗਏ ਤੋਂ ਬਾਅਦ ਮਿੱਟੀ ਖੁੱਡਿਆਂ ਚੋਂ ਕੱਢ ਦੇਣੀ ਆ। ਆਪਾਂ ਡੰਡਾ ਨਵਾਂ ਲਾਤਾ ਸੀਗਾ, ਠੀਕ ਹੈ। ਤੇ ਮੈਂ ਕਿਹਾ ਚੱਲ ਜ਼ਿਆਦੇ ਕਬੂਤਰ ਸੀ, ਹੋ ਗਏ ਸੀ ਇੱਧਰ ਕਬੂਤਰੀਆਂ ਆਪਣੀਆਂ, ਤੇ ਮੈਂ ਚੱਲ ਲਾ ਦਈਏ ਡੰਡੇ। ਆ ਇੱਧਰ ਵੀ ਆ ਕਬੂਤਰੀਆਂ ਇੱਧਰ ਬੈਠੀਆਂ ਪਈਆਂ ਤੀਆਂ, ਆ ਬੈਠੀਆਂ ਪਈਆਂ, ਅੱਧੀਆਂ ਦੋ ਤਿੰਨ ਭੁੰਜੇ ਬੈਠੀਆਂ ਪਈਆਂ, ਠੀਕ ਹੈ। ਇਹ ਆਪਣੀਆਂ ਵੱਡੀਆਂ ਕਬੂਤਰੀਆਂ ਮੇਨ, ਤੇ ਬਾਕੀ ਦੋ ਤਿੰਨ ਆਪਣੀਆਂ ਉਡਾਉਣ ਵਾਲੀਆਂ ਵਿੱਚ, ਉਹ ਵੀ ਕੱਢਾਂਗੇ। ਹਜੇ ਨਹੀਂ ਮੈਂ ਉਹਨਾਂ ਨੂੰ ਨਾ ਝਾੜ ਪੈ ਗਿਆ ਸੀ, ਆਪਾਂ ਤਾਂ ਨਹੀਂ ਕੱਢੀਆਂ ਬਾਹਰ। ਤੇ ਆਪਾਂ ਕਬੂਤਰਾਂ ਵਾਲੀ ਵੀ ਸਾਈਡ ਵੀ ਨਿਗਾਹ ਮਰਵਾ ਦਿੰਨੇ ਆ। ਤੇ ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ। ਇੱਕ ਬੱਚਾ ਤਾਂ ਬੈਠ ਵੀ ਗਿਆ ਛਤਰੀ ਤੇ। ਇੱਕ ਮਿੰਟ, ਇਹਨੂੰ ਡਰਾ ਕੇ ਆਪਾਂ ਸੈੱਟ ਕਰ ਦਿੰਦਾ ਮੈਂ। ਚਲ ਆ ਤਾਂ ਸਿੱਧਾ ਛਤਰੀ ਤੇ ਗਿਆ। ਤੇ ਪਹਿਲਾਂ ਇੱਧਰ ਨਿਗਾਹ ਮਰਵਾ ਦਈਏ ਆਪਣੇ ਆ ਕਬੂਤਰਾਂ ਵਾਲੀ ਸਾਈਡ। ਇਹ ਆਪਣੇ ਵੱਡੇ ਕਬੂਤਰ ਆ, ਅੱਧੇ ਬੱਚੇ ਉਡਾਉਣ ਵਾਲੇ ਇਹਦੇ ਵਿੱਚੋਂ, ਠੀਕ ਹੈ ਬਾਈ ਜੀ। ਜਿਵੇਂ ਉਹ ਵਿਚਾਲੇ ਡੱਬੇ ਬੱਚੇ ਦੇ ਵੱਡੇ ਕਬੂਤਰ ਦੇ ਨਾਲ ਬੈਠਾ, ਇੱਕ ਉਹ ਜਮਾਂ ਮੋਜਾ ਬੈਠਾ ਹੋਇਆ, ਉਹ ਵੀ ਉਡਾਉਣ ਵਾਲਾ ਆਪਣਾ। ਤੇ ਇਹਨਾਂ ਚੋਂ ਬੈਠੇ ਹੋਏ ਆ, ਆਹ ਦੋਨੇ ਆ ਵੀ ਉਡਾਉਣ ਵਾਲੇ ਆ, ਤੇ ਉਹ ਵੀ ਉਡਾਉਣ ਵਾਲਾ ਵਾ। ਉਹ ਪਿੱਛੇ ਕਬੂਤਰ ਬੈਠਾ, ਉਹ ਵੀ ਉਡਾਉਣ ਵਾਲਾ। ਦੋ ਜਿਹੜੇ ਪਿੱਛੇ ਇੱਕ ਲੱਤ ਵਾਲਾ ਆਪਣਾ ਕਾਲਾ ਚੀਨਾ ਜਾਂ ਡੱਬਾ, ਇਹ ਵੀ ਉਡਾਉਣ ਵਾਲੇ ਆ। ਜਿਹੜਾ ਸਾਹਮਣੇ ਬੈਠਾ ਇਹ ਵੀ ਉਡਾਉਣ ਵਾਲਾ, ਆ ਵੀ ਉਡਾਉਣ ਵਾਲਾ, ਠੀਕ ਹੈ। ਇੱਧਰੋਂ ਲਗਭਗ 7-8 ਬੱਚੇ ਹੈਗੇ ਆ ਉਡਾਉਣ ਵਾਲੇ, ਤੇ ਇਹ ਵੀ ਬਾਹਰ ਕੱਢਾਂਗੇ, ਹੌਲੀ ਹੌਲੀ ਕੱਢਾਂਗੇ, ਹਨਾ। ਜਿਵੇਂ ਜਿਵੇਂ ਆਪਣੇ ਛਤਰੀਆਂ ਦੇ ਸਿੱਧੇ ਆਉਂਦੇ ਰਹੇ, ਆਪਾਂ ਉਵੇਂ ਉਵੇਂ ਉਡਾਵਾਂਗੇ। ਤੇ ਜਿਹੜਾ ਆਪਣਾ ਬੱਚਾ ਸਿੱਧਾ ਛਤਰੀ ਤੇ, ਪਹਿਲਾਂ ਇਹਨੂੰ ਉਡਾ ਲਈਏ। ਤੇ ਬਾਕੀ ਇੱਕ ਬੱਚਾ ਆਪਣਾ ਉਹ ਉੱਡੀ ਜਾਂਦਾ ਫਿਰਦਾ ਪਿਆ, ਠੀਕ ਹੈ। ਤੇ ਇਹਨੂੰ ਉਡਾ ਦਈਏ ਇੱਕ ਵਾਰੀ ਡਰਾ ਕੇ, ਜੇ ਥੋੜਾ ਜਿਹਾ ਚੱਲ ਜੂਗਾ। ਤੁਹਾਨੂੰ ਪਤਾ ਯਾਰ ਪਹਿਲੇ ਪਹਿਲੇ ਦਿਨ ਥੋੜਾ ਜਿਹਾ ਔਖਾ ਹੋ ਜਾਂਦਾ ਹਨਾ ਕਬੂਤਰ ਬਾਹਰ ਕੱਢਣੇ, ਤੇ ਉੱਡਣ ਦਾ ਥੋੜਾ ਜਿਹਾ ਸਹੀ ਨਹੀਂ ਤਰੀਕਾ ਜਿਹਾ ਰਹਿੰਦਾ। ਇੱਕ ਮਿੰਟ, ਆਪਾਂ ਉਡਾ ਦਈਏ ਇਹਨੂੰ। ਇਹ ਇੱਕ ਵਾਰੀ ਨਾ ਇਹ ਡਰਾ ਕੇ ਜੇ ਡਰਾਉਣਾ ਪੈਂਦਾ ਮਤਲਬ, ਫੇਰ ਇਹ ਪੂਰਾ ਉੱਡਦਾ ਪ੍ਰੋਪਰ। ਇੱਕ ਵਾਰੀ ਡਰ ਜੇ ਥੋੜਾ ਜਿਹਾ, ਫੇਰ ਇਹ ਨਹੀਂ ਇਹ ਜਲਦੀ ਆਉਂਦਾ ਥੱਲੇ, ਫਿਰ ਉੱਚਾ ਹੀ ਜਾਂਦਾ ਇਹ। ਇੰਨਾ ਤਾਂ ਹੈਗਾ ਇਹਦੇ 'ਚ ਕਮਾਲ। ਉਦਣ ਪਤਾ ਨਹੀਂ ਕੀ ਚੱਕਰ ਬਣ ਗਿਆ, ਇਹ ਡਰ ਕੇ ਉੱਡ ਗਿਆ ਸੀਗਾ ਤੇ ਜਮਾਂ ਉੱਚਾ ਖੜਾ ਰਿਹਾ, ਮਤਲਬ ਦੋ ਕਬੂਤਰ ਪਏ ਨੇ, ਤਿੰਨ ਕਬੂਤਰ ਸੀ, ਜਮਾਂ ਉੱਚੇ ਖੜੇ ਰਹੇ, ਨਾਲ ਹੀ ਇਹ ਸੀਗਾ ਉਹਨਾਂ ਦੇ। ਤੇ ਮੈਂ ਕਿਹਾ ਚੱਲ ਇਹ ਤਾਂ ਹੁਣ ਸੈੱਟ ਤਾਂ ਹੋ ਗਿਆ ਹੁਣ ਆਪਣਾ।
ਫਿਰ ਤੁਹਾਨੂੰ ਪਤਾ ਹੀ ਆ ਠੰਡਾਂ ਜਿਹਾਂ ਦੇ ਮਤਲਬ ਮੌਸਮ ਜਿਵੇਂ ਬਦਲਦੇ ਗਏ ਹਨਾ, ਮੀਂਹ ਮੂੰਹ ਆ ਗਏ, ਮੌਸਮ ਠੰਡੇ ਹੋ ਗਏ, ਫਿਰ ਬੈਰੀ ਪੈਣ ਲੱਗ ਗਈ ਤੇ ਫਿਰ ਆਪਾਂ ਬੰਦ ਕਰ ਲਏ। ਇਹ ਤੋਂ ਬਾਅਦ ਝਾੜ ਪੈ ਗਏ ਇਹਨਾਂ ਨੂੰ, ਫਿਰ ਆਪਾਂ ਪੱਟ ਸਾਰ ਕਰਤੀ। ਫਿਰ ਤੁਹਾਨੂੰ ਪਤਾ ਇਹ ਤੋਂ ਬਾਅਦ ਜੋ ਵੀ ਪ੍ਰੋਸੈਸ ਚੱਲਦਾ ਆਪਣਾ ਉਹ ਚੱਲਦਾ ਰਿਹਾ। ਤੇ ਆਪਾਂ ਹੁਣ ਅੱਜ ਪਹਿਲੀ ਉਡਾਈ ਕੱਢੇ ਆ ਤੇ ਅੱਜ ਦੇਖੋ ਕੀ ਕਰਦੇ ਆ। ਤੇ ਬਾਕੀ ਵੈਸੇ ਤਾਂ ਛਤਰੀ ਤੇ ਆ ਗਿਆ ਸੀ ਇੱਕ ਵਾਰੀ ਤਾਂ, ਤੇ ਬਾਕੀ ਆਪਾਂ ਧੁੱਪ ਧੁੱਪ ਲਵਾ ਦਈਦੀ ਆ। ਬਾਕੀ ਇੱਕ ਆ ਬੱਚਾ ਫਿਰਦਾ ਨੀਵਾਂ ਨੀਵਾਂ, ਤੇ ਆ ਤਾਂ ਬੈਠ ਗਿਆ ਸੀ ਇੱਕ ਵਾਰੀ, ਇਹਨੂੰ ਫੇਰ ਡਰਾ ਦਾਂਗੇ, ਸੈੱਟ ਜਾ ਹੋ ਜਾਊਗਾ ਇੱਕ ਵਾਰੀ। ਉਹਦੇ ਨਾਲ ਰਲ ਜਾਣ ਤੋਂ ਫਿਰ ਹੋਊਗਾ ਸੈੱਟ। ਫਿਰ ਆਪਾਂ ਦਿਖਾਉਣੇ ਅੱਜ ਕਿੰਨਾ ਟਾਈਮ ਉੱਡਦੇ ਆ। ਜੇ ਮਤਲਬ ਜ਼ਿਆਦਾ ਟਾਈਮ ਕਰ ਗਏ ਹਨਾ, ਮਤਲਬ ਆਪਾਂ 9:30 ਵਜੇ ਕੰਮ ਤੇ ਜਾਈਦਾ, ਤੇ ਫਿਰ ਜੇ ਮਤਲਬ ਜ਼ਿਆਦਾ ਟਾਈਮ ਕਰ ਗਏ ਫਿਰ ਆਪਾਂ ਅਗਲੀ ਪਾਰਟ 'ਚ ਤੁਹਾਨੂੰ ਦੱਸ ਦਾਂਗੇ ਕਿੰਨਾ ਟਾਈਮ ਉੱਡਿਆ। ਬਾਕੀ ਆਪਣੇ ਜਿਹੜੇ ਦੋਸਤ ਹੋਣਗੇ ਉਹ ਤਾਰ ਦੇਣਗੇ, ਦਾਣਾ ਪਾਣੀ ਜੋ ਵੀ ਕਰਨਾ ਇਹਨਾਂ ਦਾ ਪ੍ਰੋਸੈਸ ਉਹ ਕਰ ਦੇਣਗੇ, ਮੈਂ ਫੋਨ ਤੇ ਦੱਸ ਦੂੰਗਾ, ਠੀਕ ਆ ਉਹਨਾਂ ਨੂੰ। ਫਿਰ ਆਪਾਂ ਤੁਹਾਨੂੰ ਅਗਲੇ ਪਾਰਟ 'ਚ ਦੱਸ ਦਾਂਗੇ ਹਾਂ ਵੀ ਆਪਣੇ ਬੱਚੇ ਇੰਨੇ ਉੱਡੇ ਸੀ, ਇੰਨੇ ਨਹੀਂ ਉੱਡੇ, ਠੀਕ ਹੈ ਬਾਈ। ਕਿੱਧਰ ਜਾ ਵੜਿਆ ਆ ਫਿਰਦਾ। ਆਪਣਾ ਜਿਹੜਾ ਕਾਲਾ ਚੀਨਾ ਬੱਚਾ ਸੀ ਉਹ ਤਾਂ ਛਤਰੀ ਤੇ ਇੱਕ ਵਾਰੀ ਫੇਰ ਸਿੱਧਾ ਆ ਗਿਆ, ਉਹ ਫੇਰ ਬੈਠ ਗਿਆ। ਚਲੋ ਆਪਾਂ ਹੁਣ ਰਹਿਣ ਦੇਣਾ ਉਡਾਉਣ ਵਾਸਤੇ ਇਹਨੂੰ। ਤੇ ਆਪਣਾ ਇੱਕ ਬੱਚਾ ਉੱਡੀ ਜਾਂਦਾ ਲਾਲ ਚੀਨਾ ਬੱਚਾ, ਉਹ ਆ ਫਿਰਦਾ ਪਿਆ, ਠੀਕ ਹੈ। ਇਹਦੇ ਨਾਲ ਫਿਰ ਆਪਾਂ ਉਡਾਉਣ ਵਾਸਤੇ ਫਿਰ ਇੱਕ ਬੱਚਾ ਹੋਰ ਕੱਢ ਲੈਂਦੇ ਆ, ਠੀਕ ਹੈ। ਤੇ ਆ ਵੀ ਬਾਹਰ 'ਚ ਹੀ ਬੈਠਾ, ਤਾਂ ਹੀ ਵੇਖੀ ਜਾਂਦਾ ਇਹਨੂੰ, ਆਇਆ ਉਡਾਊਗਾ, ਠੀਕ ਹੈ। ਤੇ ਅੱਜ ਫਿਰ ਕਿਹੜਾ ਕੱਢ ਦਈਏ ਆਪਾਂ? ਆਹ ਕੱਢ ਦਿੰਨੇ ਆ ਕਬੂਤਰ ਆਪਣਾ। ਕਿੱਧਰ ਜਾ ਵੜਿਆ? ਆਹ ਬੱਚਾ ਕੱਢ ਦਿੰਨੇ ਆ, ਠੀਕ ਹੈ। ਤੁਹਾਨੂੰ ਬਾਹਰ ਜਾ ਕੇ ਦਿਖਾਉਣਾ ਸੈੱਟ ਕਰਕੇ। ਲਓ ਜੀ, ਆਹ ਕਬੂਤਰੀ ਆਪਾਂ ਉਡਾਉਣ ਲੱਗੇ ਆ, ਠੀਕ ਹੈ। ਤੇ ਬੱਚਾ ਕਿੱਧਰ ਫਿਰਦਾ ਪਿਆ? ਉਹ ਵੀ ਬਹਿਣ ਨੂੰ ਕਰਦਾ ਪਿਆ, ਆ ਗਿਆ। ਤੇ ਇੱਕ ਵਾਰੀ ਛੱਡ ਦਿੰਨੇ ਆ ਨਾਲ, ਜੇ ਤਾਂ ਸੈੱਟ ਹੋ ਗਿਆ ਇਹਦੇ ਨਾਲ ਠੀਕ ਹੈ, ਨਹੀਂ ਤੇ ਫਿਰ ਬੈਠ ਜਾਣ, ਕੋਈ ਚੱਕਰ ਨਹੀਂ, ਫਿਰ ਆਪਾਂ ਤਾੜ ਦਾਂਗੇ। ਹੁਣ ਆਪਾਂ ਤਿੰਨ ਬੱਚੇ ਕੱਢਦੇ ਬਾਹਰ। ਉਹ ਬੱਚਾ ਤਾਂ ਕਾਲਾ ਚੀਨਾ ਆਪਣਾ ਆਹ ਛਤਰੀ ਤੇ ਬੈਠ ਗਿਆ, ਤੇ ਪਹਿਲਾਂ ਉਹ ਛਤਰੀ ਤੇ ਬੈਠ ਗਿਆ ਸੀ। ਹੁਣ ਆਪਾਂ ਕੀ ਉਡਾਉਣਾ ਹਨਾ, ਹੌਲੀ ਹੌਲੀ ਤੁਹਾਨੂੰ ਪਤਾ ਖੁੱਲਣਗੇ, ਇੱਕਦਮ ਥੋੜਾ ਆਪਣੇ ਕਬੂਤਰ ਸ਼ਾਮ ਪਾ ਦੇਣ ਹਨਾ, ਥੋੜਾ ਜਿਹਾ ਇਹਨਾਂ ਦਾ 2-3 ਦਿਨ ਲਗਾਤਾਰ ਆਪਾਂ ਕੱਢਾਂਗੇ, ਥੋੜੇ ਜਿਹੇ ਫਿਰ ਸੈੱਟ ਹੋਣਗੇ, ਘੰਟਾ 2 ਘੰਟੇ ਉੱਡਣਗੇ ਹਨਾ। ਤੇ ਬਾਕੀ ਆਪਾਂ ਵਾਹਵਾ ਟਾਈਮ ਹੋ ਗਿਆ ਆਪਾਂ ਬਾਹਰ ਨਹੀਂ ਕੱਢੇ ਸੀ। ਇੱਕ ਧੁੱਪ ਧੁੱਪ ਵੀ ਆਪਾਂ ਮਤਲਬ 2-3 ਦਿਨ ਹੋ ਗਏ ਮੈਂ ਲਵਾਈ ਆ, ਮਤਲਬ ਜ਼ਿਆਦਾ ਨਹੀਂ ਲਵਾਈ ਇੱਕ ਤਾਂ। ਬਾਕੀ ਖੁੱਡਾਂ ਖੁੱਡਾਂ 'ਚ ਬੈਠੇ ਰਹਿੰਦੇ ਸੀ ਹਨਾ, ਤੇ ਹੌਲੀ ਹੌਲੀ ਹੁਣ ਕਰਾਂਗੇ ਇਹਨਾਂ ਨੂੰ ਸੈੱਟ ਹੁਣ। ਤੇ ਬਾਕੀ ਮੁੰਡਿਆਂ ਨੂੰ ਕਿਹਾ ਹੋਇਆ, ਬਾਕੀ ਯਾਰ ਜਿੰਨੇ ਆਉਣਾ ਆ ਜਾਣ, ਨਹੀਂ ਤੇ ਉਹ ਮੁੰਡਾ ਹੈਗਾ ਆਪਣਾ ਥਰਾਜ ਵਾਲੇ ਦਾ ਇੱਕ ਹੋਰ ਆ ਮੁੰਡਾ, ਜੇ ਆ ਗਏ ਤਾਂ ਠੀਕ ਹੈ, ਨਹੀਂ ਤੇ ਫਿਰ ਆਪਾਂ ਕੱਢ ਹੀ ਲੈਣੇ ਆ। ਹੁਣ ਹੋ ਗਿਆ ਇੱਕ ਵਾਰੀ ਸੈੱਟ ਆ ਵੀ, ਹੁਣ ਉੱਚਾ ਜਿਹਾ ਹੁਣ ਹੋ ਗਿਆ, ਛਤਰੀ ਤੋਂ ਪਹਿਲਾਂ ਨੀਵਾਂ ਨੀਵਾਂ ਸੀ। ਇੱਕ ਆ ਬੱਚਾ ਜਿਹੜਾ ਜਿਹਦੀ ਨੋਕ ਆਪਣੀ ਉਹ ਆ ਟੁੱਟ ਗਈ ਸੀ, ਮਾੜੀ ਜਿਹੀ ਵਿੰਗੀ ਹੋ ਗਈ ਸੀ। ਇਹ ਵੀ ਪਹਿਲਾਂ ਬਹੁਤ ਵਧੀਆ ਉੱਡਦੇ, 7 ਵਜੇ ਤੱਕ ਉੱਡਦੇ ਸੀ ਸ਼ਾਮ ਦੇ। ਤੇ ਹੁਣ ਦੇਖੋ ਕੀ ਕਮਾਲ ਕਰਦਾ, ਕੀ ਨਹੀਂ ਕਰਦਾ। ਇੱਕ ਵਾਰੀ ਤਾਂ ਹੋ ਗਿਆ ਥੋੜਾ ਜਿਹਾ ਸੈੱਟ, ਉੱਚਾ ਜਿਹਾ ਜਾਂਦਾ ਤਾਂ ਪਿਆ। ਜੇ ਇਹਨੂੰ ਵੀ ਲੈ ਗਿਆ ਬਾਹਲੀ ਵਧੀਆ ਗੱਲ ਆ, ਤੇ ਫਿਰ ਇਹਨੂੰ ਆਪਾਂ ਤਾੜ ਦਾਂਗੇ ਆ ਬੱਚੇ ਨੂੰ, ਠੀਕ ਹੈ। ਇੱਕ ਵਾਰੀ ਬੈਠਾ ਰਹਿਣ ਦੋ 2-3 ਮਿੰਟ, ਤੇ ਫਿਰ ਆਪਾਂ ਲੈ ਜਾਂਗੇ ਹੇਠਾਂ, ਮਤਲਬ ਹੇਠਾਂ ਕੀ ਨਾ ਛੱਡ ਦਾਂਗੇ ਖੁੱਡੇ ਦੇ ਵਿੱਚ, ਕਿਉਂਕਿ ਹਜੇ ਤਾਂ ਮੌਸਮ ਠੰਡਾ ਹੀ ਆ।
ਇੱਕ ਵਾਰੀ ਸਿੱਧਾ ਆ ਗਿਆ, ਇੰਨਾ ਹੀ ਬਹੁਤ ਆ ਹਨਾ। ਆਪਣਾ ਕਬੂਤਰ ਕਿਤੇ ਪੈਰ ਪਾਸੇ ਪਾਸੇ ਨਹੀਂ ਲਾ ਕੇ ਆਇਆ ਹਨਾ। ਫਿਰ ਉਹ ਐਵੇਂ ਝਾਕ 'ਚ ਆਪਾਂ ਬੈਠੇ ਰਹੀਦਾ ਛੱਤ ਉੱਤੇ, ਕਈ ਵਾਰ ਛੱਤ ਤੇ ਬੈਠੇ ਆ, ਕਿਤੇ ਛਤਰੀ ਤੇ ਬੈਠਾ ਹੁੰਦਾ ਕਬੂਤਰ ਹਨਾ, ਕਿ ਫਿਰ ਉੱਥੇ ਜਾ ਵੜਿਆ, ਫਿਰ ਛਤਰੀ ਤੇ ਆ ਗਿਆ, ਉਹ ਥੋੜ੍ਹਾ ਜਿਹਾ ਭੈੜਾ ਜਿਹਾ ਲੱਗਦਾ ਇੱਕ ਤਾਂ। ਫਿਰ ਅਗਲਾ ਵੀ ਸੋਚਦਾ ਹਨਾ, ਕਬੂਤਰ ਜਿਹਦੀ ਸਾਈਡ ਤੇ ਬੈਠੀ ਜਾਂਦਾ ਉਹਦਾ ਕੀ ਫਾਇਦਾ। ਤੇ ਹੁਣ ਦਿਖਾ ਦਿੰਦਾ, ਹੁਣ ਉਹ ਸਿੱਧੇ ਹੋ ਗਏ ਦੋਨੇ। ਹੁਣ ਦੋਨੇ ਉੱਡਣਗੇ ਜੁੱਟ ਬਣਾ ਕੇ ਤੇ ਦੇਖਦੇ ਆ ਹੁਣ ਕਿੰਨਾ ਉੱਡਦੇ ਆ, ਠੀਕ ਹੈ। ਜੇ ਛਤਰੀ ਦੀ ਚੱਸ ਕਰਨਗੇ ਫਿਰ ਆਪਾਂ ਆਹ ਬੱਚਾ ਲਾ ਦਾਂਗੇ ਛਤਰੀ ਤੋਂ, ਠੀਕ ਹੈ। ਤੇ ਲਓ ਜੀ, ਆਹ ਕਬੂਤਰੀ ਆਣ ਕੇ ਬੈਠ ਗਈ ਜਿਹੜੀ ਸੱਟ ਲੱਗੀ ਸੀ ਜਿਹਦੇ ਮੋਢੇ ਤੇ, ਤੇ ਇਹ ਸਿੱਧੀ ਛਤਰੀ ਤੋਂ ਹੇਠ ਆ ਗਈ ਸੀ ਖੁੱਡੇ ਦੇ ਵਿੱਚ। ਤੇ ਆਪਾਂ ਇਹਨੂੰ ਛੱਡ ਦਿੰਨੇ ਆ ਨਾਲੇ। ਹੁਣ ਆਪਣੇ ਦੋ ਬੱਚੇ ਉੱਡੀ ਜਾਂਦੇ ਆ, ਠੀਕ ਹੈ ਬਾਈ। ਤੇ ਬਾਕੀ ਆ ਬੱਚੇ ਜਿਹੜੇ ਉਡਾਉਣ ਵਾਲੇ ਆ ਤੇ ਬਾਕੀ ਆਪਣੇ ਨਾਲ ਵਾਲੇ ਖੁੱਡੇ 'ਚ, ਪਹਿਲੇ ਖੁੱਡੇ 'ਚ ਆ, ਠੀਕ ਹੈ। ਉੱਪਰ ਤਾਂ ਕੋਈ ਨਹੀਂ, ਖਾਲੀ ਹੋਇਆ ਪਿਆ। ਬਸ ਇੰਨੇ ਕੁ ਬੱਚੇ ਆਪਣੇ ਕੋਲੇ ਉਡਾਉਣ ਵਾਲੇ। ਤੇ ਬਾਕੀ ਉਹ ਦੇਖਦੇ ਹੁਣ ਕਿੰਨਾ ਕੁ ਟਾਈਮ ਕਰਦੇ ਆਪਣੇ ਦੂਸਰੇ ਬੱਚੇ, ਠੀਕ ਹੈ। ਉਹ ਦੇਖਦੇ ਆ ਹੁਣ, 1 ਮਿੰਟ ਰੁਕ ਜਾ, ਮੈਨੂੰ ਦੇਖ ਲੈਣ ਦੋ ਕਿੱਥੇ ਕੁ ਜਾ ਵੜੇ। ਇੱਕ ਤਾਂ ਫਿਰਦਾ ਪਿਆ ਲਾਲ ਚੀਨਾ, ਤੇ ਜਿਹੜਾ ਜਿਹਦੀ ਨੋਕ ਟੁੱਟੀ ਸੀ ਨਾ, ਉਹ ਮੈਂ ਤੁਹਾਨੂੰ ਦਿਖਾਉਣਾ ਕਿੱਧਰ ਜਾ ਵੜਿਆ। ਉਹ ਆ ਫਿਰਦਾ। ਆਪਾਂ ਬਾਅਦ ਚੋਂ ਕੱਢ ਲਿੱਤਾ ਸੀ ਕਿਉਂਕਿ ਉਹ ਬਹਿ ਗਿਆ ਸੀ ਆਪਣਾ ਨਾਲ ਵਾਲਾ, ਤਾਂ ਕੱਢਤਾ ਸੀ ਬਾਹਰ। ਤੇ ਦੇਖਦੇ ਹਾਂ ਕਿੰਨਾ 10 ਵਜੇ ਤੀਕ ਬਹਿੰਦੇ ਆ, 9 ਵਜੇ ਤੀਕ ਬਹਿੰਦੇ ਆ, ਠੀਕ ਹੈ। ਦੇਖਦੇ ਹਾਂ ਆਪਾਂ ਇੱਕ ਵਾਰੀ। ਤੇ ਬਾਈ ਜੀ ਅੱਧਾ ਘੰਟਾ ਉੱਡ ਗਿਆ ਸੀ ਆਪਣਾ ਲਾਲ ਚੀਨਾ ਬੱਚਾ, ਜਿਹੜਾ ਦੂਸਰਾ ਸੀ ਉਹ ਤਾਂ ਟਾਈਮ ਨਾਲ ਹੀ ਬਹਿ ਗਿਆ ਸੀਗਾ। ਤੇ ਹੁਣ ਆ ਤਾੜ ਦਿੰਨੇ ਆ ਇਹਨੂੰ ਇੱਕ ਵਾਰੀ। ਇੱਕ ਬੱਚਾ ਆਪਾਂ ਜਿਹੜਾ ਹੋਰ ਉਡਾਇਆ ਸੀ ਉਹ ਪਤਾ ਨਹੀਂ ਕਿਹੜੀ ਸਾਈਡ ਜਾ ਵੜਿਆ, ਉਹ ਦਿਖਿਆ ਨਹੀਂ ਹਾਲ। ਓਏ ਰੁਕ ਜਾ, ਬਸ ਬਸ, ਧਿਆਨ ਨਾਲ ਲਾ ਦੀਂ ਕਿਤੇ, ਇਹ ਵੀ ਉਡਾ ਦੇ। ਪਰਲੀ ਸਾਈਡ ਬੈਠ ਰਿਹਾ ਨਾ। ਜਮਾਂ ਛਤਰੀ ਨੀਵੀਂ ਕਰ ਲਈ। ਵੱਡੀ ਛਤਰੀ ਦਾ ਇਹੀ ਤਾਂ ਸੁੱਖ ਵੀ ਆ ਤੇ ਦੁੱਖ ਵੀ ਆ। ਧਿਆਨ ਨਾਲ। ਤੇ ਲਓ ਬਾਈ ਜੀ, ਆਪਾਂ ਕਬੂਤਰੀ ਤਾਰ ਲਈ ਸੀਗੀ ਤੇ ਆਹ ਕਬੂਤਰੀ ਸੀਗੀ, ਠੀਕ ਹੈ। ਅੱਧਾ ਅੱਧਾ ਘੰਟਾ ਉੱਡੀ ਆ, ਇੱਕ ਆਹ ਅੱਧਾ ਘੰਟਾ ਉੱਡੀ, ਇੱਕ ਪਤਾ ਨਹੀਂ ਜਿਹੜਾ ਦੂਸਰਾ ਆਪਾਂ ਉਡਾਇਆ ਸੀ ਟੁੱਟੀ ਨੋਕ ਵਾਲਾ, ਉਹ ਵੀ ਉੱਡੀ ਜਾਂਦਾ ਸੀਗਾ ਤੇ ਉਹ ਹੁਣ ਪਤਾ ਨਹੀਂ ਕਿੱਧਰ ਜਾ ਵੜਿਆ। ਤੇ ਬਾਕੀ ਜਿਹੜਾ ਆਪਣਾ ਉਹ ਕਾਲਾ ਚੀਨਾ ਬੱਚਾ ਸੀ, ਉਹਦਾ ਟਾਈਮ ਨਾਲ ਹੀ ਬਹਿ ਗਿਆ ਸੀਗਾ, ਠੀਕ ਹੈ। ਬਾਕੀ ਆਹ ਅੱਧਾ ਘੰਟਾ ਉੱਡਿਆ ਆਪਣਾ। ਤੇ ਕੱਲ੍ਹ ਨੂੰ ਵੀ ਆਪਾਂ ਉਡਾਵਾਂਗੇ, ਕੱਲ੍ਹ ਨੂੰ ਦੇਖਦੇ ਕਿੰਨਾ ਟਾਈਮ ਕਰਦੇ ਆ। ਤੇ ਬਾਕੀ ਆਪਣੇ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ। ਤੇ ਫਿਰ ਆਪਾਂ ਮਿਲਦੇ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। ਤੇ ਬਾਕੀ ਦਿੰਨੇ ਆ ਅਪਡੇਟ ਅਗਲੀ ਵੀਡੀਓ ਦੇ ਵਿੱਚ, ਹਾਂ ਵੀ ਕਿੰਨਾ ਟਾਈਮ ਉੱਡਦੇ, ਕਿੰਨਾ ਟਾਈਮ ਨਹੀਂ। ਤੇ ਓਕੇ ਬਾਈ ਜੀ, ਸਾਰੇ ਵੀਰ ਭਰਾਵਾਂ ਨੂੰ।